ਥੋੜ੍ਹੀ ਜਿਹੀ ਬੈਲੇ ਦੀ, ਓਪੇਰੇ ਦੀ ਟੈਕਨੀਕ ਨੂੰ ਲੈ ਕੇ ਕੋਸ਼ਿਸ਼ ਕੀਤੀ ਹੈ। ਮੇਰਾ ਖਿਆਲ ਤੁਹਾਨੂੰ ਪਸੰਦ ਆਏਗੀ। ਬਹੁਤ ਬਹੁਤ ਧੰਨਵਾਦ।
ਓ ਦੇਵੀ ਮਾਤਾ ਤੂੰ ਵਰਦਾਤੀ, ਤੇਰਾ ਨਾਮ ਧਿਆਈਏ ਵੇ, ਕਾਮ ਰੂਪ ਗਣਪਤੀ ਗੌਰ ਜਾਂ ਪਾਪੀ ਨੂੰ ਗਲ ਲਾਈਏ ਵੇ। ਜਗਤ ਗੁਰੂ ਜਗਦੀਸ਼ ਜਾਨਕੀ, ਓ ਜਗਤ ਗੁਰੂ ਜਗਦੀਸ਼ ਜਾਨਕੀ, ਰਲ ਕੇ ਗਿਆਨ ਸਿਖਾਈਏ ਵੇ। ਛੱਜੂ ਸਿੰਘ ਦੀ ਕਰੋ ਸਹਾਇਤਾ, ਨਵੀਂ ਕਹਾਣੀ ਗਾਈਏ, ਇੰਦਰ ਬੇਗੋ ਦਾ ਕਿੱਸਾ ਖੋਲ ਸੁਣਾਈਏ ਵੀ ਇੰਦਰ ਬੇਗੋ ਦਾ।
ਰਾਵੀ ਤੇ ਜੋ ਪਾਰ ਵੀਰ ਨੂੰ ਸਰਸਾ ਪਿੰਡ ਬਤਾਉਂਦੇ ਬਈ, ਉਸ ਨਗਰ ਵਿੱਚ ਜਨਮੀ ਬੇਗੋ, ਮਾਪੇ ਖੁਸ਼ੀ ਮਨਾਉਂਦੇ ਵੀ ਘਰ ਵਿੱਚ ਹੋਰ ਪੁੱਤਰ ਨਾ ਕੋਈ, ਉਹ ਘਰ ਵਿੱਚ ਹੋਰ ਪੁੱਤਰ ਨਾ ਕੋਈ, ਸ਼ਹਿਰੀ ਹਾਲ ਸੁਣਾਉਂਦੇ। ਮਾਈ ਬਾਪ ਨੂੰ ਲੱਗੀ ਪਿਆਰੀ, ਫਿਰਦੇ ਰੋਜ਼ ਕਢਾਉਂਦੇ, ਮਾਪੇ ਬੇਗੋ ਦੇ ਧਰਤੀ ਪੈਰ ਨਾ ਲਾਉਂਦੇ, ਮਾਪੇ ਬੇਗੋ ਦੇ।
ਉਹ ਖਾਣ ਪੀਣ ਦੀ ਕਮੀ ਨਾ ਕੋਈ, ਪਲ ਪਲ ਰੰਗ ਵਟਾਵੇ। ਉਹ ਗਿਣਵੇਂ ਦਿਨਾਂ ਵਿੱਚ ਚੜੀ ਜਵਾਨੀ, ਰੂਪ ਝਾਂਬੜਾ ਪਾਵੇ। ਉਹ ਪਤਲੀ ਕਮਰ ਸਮਾਨ ਸ਼ੇਰ ਦੇ, ਉਹ ਪਤਲੀ ਕਮਰ ਸਮਾਨ ਸ਼ੇਰ ਦੇ, ਝੂਟੇ ਖਾਂਦੀ ਜਾਵੇ। ਹਾਥੀ ਵਾਂਗੂ ਤੁਰੇ ਝੂਲ ਕੇ, ਨਾਗ ਵਾਂਗਰ ਖਾਵੇ। ਗਰਦਨ ਬੇਗੋ ਦੀ ਮੋਰ ਵਾਂਗ ਲਚਕਾਵੇ, ਗਰਦਨ ਬੇਗੋ ਦੀ।
ਉਹ ਮਾਈ ਬਾਪ ਨੇ ਰੱਖੀ ਲਾਡਲੀ ਜਿਉਂ ਥੇਲੀ ਦਾ ਫੋੜਾ, ਵੀ ਮੁਸ਼ਕੀ ਰੰਗ ਸਰੀਰ ਛਾਟਵਾਂ ਜਾਨੀ ਕੋਤਲ ਕੋੜਾ, ਵੀ ਨਰਮ ਸਰੀਰ ਮੱਖਣ ਤੋਂ ਕੂਲਾ ਖਾ ਕੇ ਤੁਰੇ ਮਰੋੜਾ, ਵੀ ਪਤਲੇ ਅੰਗ ਫੁੱਲਾਂ ਤੋਂ ਹੌਲੀ, ਉਹ ਪਤਲੇ ਅੰਗ ਫੁੱਲਾਂ ਤੋਂ ਹੌਲੀ ਜਿਉਂ ਰੂਈ ਦਾ ਗੋੜਾ, ਵੀ ਮਿੱਠਾ ਬੋਲ ਕੋਲ ਤੋਂ ਦੂਣਾ ਆਸ਼ਿਕ ਨੂੰ ਹੋਏ ਲੋੜਾ, ਨੇਤਰ ਬੇਗੋ ਦੇ ਜਿਉਂ ਲਾਲਾਂ ਦਾ ਜੋੜਾ, ਨੇਤਰ ਬੇਗੋ ਦੇ।
ਉਹ ਚੀਰ ਪਟੰਬਰ ਪਹਿਨੇ ਬੇਗੋ ਹਾਰ ਸਿੰਗਾਰ ਲਗਾਉਂਦੀ, ਅਤਰ ਫੁਲੇਲ ਲਗਾ ਕੇ ਰੱਖਦੀ, ਲਪਟ ਦੂਰ ਤੋਂ ਆਉਂਦੀ। ਉਹ ਆਸ਼ਿਕ ਗਗਨ ਭਮੱਕੜ ਵਾਂਗੂ, ਆਸ਼ਿਕ ਗਗਨ ਭਮੱਕੜ ਵਾਂਗੂ ਦੀਵੇ ਵਾਂਗ ਜਲਾਉਂਦੀ। ਜੇ ਕੋਈ ਸੋਝੀ ਰੰਗ ਚਲਾਵੇ ਨੀਵੀਂ ਪਾ ਮੁਸਕਾਉਂਦੀ। ਆਸ਼ਿਕ ਲੋਕਾਂ ਦੇ ਸੀਨੇ ਚਾਕ ਬਣਾਉਂਦੀ, ਆਸ਼ਿਕ ਲੋਕਾਂ ਦੇ।
ਉਹ ਵੀ ਨਾਲ ਮਟਕਦੇ ਤੁਰਦੀ ਬੇਗੋ ਤੁਰਦੀ ਜਿਉਂ ਮਰਗਾਬੀ, ਬਈ ਰੇ ਪਜਾਮਾ ਪੱਟੀ ਸੌਂਦਾ ਪੈਰਾਂ ਵਿੱਚ ਰਕਾਬੀ, ਬਈ ਨਾਲ ਹੁਸਨ ਦੇ ਕਰੇ ਉਜਾਲਾ, ਹੋ ਨਾਲ ਹੁਸਨ ਦੇ ਕਰੇ ਉਜਾਲਾ, ਮੱਚਦੀ ਜਿਵੇਂ ਮਤਾਬੀ, ਬਈ ਇਸ਼ਕ ਬਲੀ ਦੀਆਂ ਚੜੀਆਂ ਲੋਰਾਂ ਝੂਲੇ ਵਾਂਗ ਸ਼ਰਾਬੀ, ਮੁਖੜਾ ਬੇਗੋ ਦਾ ਖਿੜਿਆ ਫੁੱਲ ਗੁਲਾਬੀ, ਮੁਖੜਾ ਬੇਗੋ ਦਾ।
ਸਈਆਂ ਤਾਈਂ ਕੋਲ ਬੁਲਾ ਕੇ ਕਹਿੰਦੀ ਬੇਗੋ ਨਾਰੀ, ਪੱਟ ਰੇਸ਼ਮੀ ਲੈਣਾ ਭੈਣੋ ਕੱਢਣੀ ਐ ਫੁਲਕਾਰੀ। ਉਹ ਚਲੋ ਲਾਹੌਰੋਂ ਪੱਟ ਲਿਆਈਏ, ਉਹ ਚਲੋ ਲਾਹੌਰੋਂ ਪੱਟ ਲਿਆਈਏ, ਨਾਲੇ ਪਾਨ ਸੁਪਾਰੀ। ਪੈਰੀ ਮੂਲ ਨਾ ਤੁਰਨਾ ਭੈਣੋ, ਤਾਂਗੇ ਦੀ ਏ ਸਵਾਰੀ। ਭੈਣ ਪੁਸ਼ਾਕਾਂ ਨੂੰ ਕਰ ਲੋ ਹੁਣੇ ਤਿਆਰੀ, ਭੈਣ ਪੁਸ਼ਾਕਾਂ ਨੂੰ ਕਰ ਲੋ।
ਉਹ ਕੁੜੀਆਂ ਨੇ ਜਾ ਪਹਿਨ ਪੋਸ਼ਾਕਾਂ ਹਟ ਕਟੂਮਾ ਪਾਈਆਂ, ਬਈ ਦੰਦਾਂ ਤੇ ਦੰਦਰਾਸਾ ਮਲ ਕੇ ਘਰ ਬੇਗੋ ਦੇ ਆਈਆਂ। ਉਹ ਇਕੱਠੀਆਂ ਹੋ ਲਾਹੌਰ ਨੂੰ ਚੱਲੀਆਂ, ਓਏ ਇਕੱਠੀਆਂ ਹੋ ਲਾਹੌਰ ਨੂੰ ਚੱਲੀਆਂ, ਆਸ਼ਿਕ ਦੇਣ ਦਹਾਈਆਂ। ਬਈ ਰੂਪ ਦੇਖ ਕੇ ਪੰਛੀ ਪੁੱਛਦੇ ਪਰੀਆਂ ਮਾਤ ਬਣਾਈਆਂ। ਓਏ ਆਪਸ ਦੇ ਵਿੱਚ ਜਾਣ ਹੱਸਦੀਆਂ, ਓਏ ਆਪਸ ਦੇ ਵਿੱਚ ਜਾਣ ਹੱਸਦੀਆਂ, ਜਿਉਂ ਜਲਮੇ ਮਰਗਾਈਆਂ। ਝਲਕਾਂ ਰੂਪ ਦੀਆਂ ਬਿਜਲੀ ਨਾਲ ਰਲਾਈਆਂ, ਝਲਕਾਂ ਰੂਪ ਦੀਆਂ।
ਬਈ ਤਾਂਗੇ ਦੇ ਵਿੱਚ ਜਾ ਬਹਿ ਕੇ ਨਾਰਾਂ ਜਾ ਲਾਹੌਰ ਵਿੱਚ ਵੜੀਆਂ, ਬਈ ਸੈਰ ਕਰਦੀਆਂ ਫਿਰਨ ਸਾਰੀਆਂ ਜੋ ਫੌਜਾਂ ਨੇ ਚੜੀਆਂ। ਬਈ ਦੇਖ ਬਾਣੀਏ ਮੋਮ ਹੋ ਗਏ, ਉਹ ਦੇਖ ਬਾਣੀਏ ਮੋਮ ਹੋ ਗਏ, ਗਿਰੀਆਂ ਛੁੱਟ ਤਕੜੀਆਂ। ਹੋਏ ਆਖਦੇ ਲੈ ਲੋ ਸੌਦਾ ਮੁਫਤ ਤੋਂ ਦੀਏ ਤੜੀਆਂ, ਹਾਕਾਂ ਮਾਰ ਰਹੇ ਨਾ ਮੁਟਿਆਰਾਂ ਖੜੀਆਂ, ਹਾਕਾਂ ਮਾਰ।
ਉਹ ਇੰਦਰ ਬਾਣੀਆਂ ਰੂਪ ਦਦਾਰੀ ਹੱਟ ਮਜਾਜੀ ਕਰਦਾ, ਵੀ ਹੱਟ ਉਸ ਦੇ ਆ ਕੇ ਖੜੀਆਂ ਇੰਦਰ ਬੋਲ ਉਚਰਦਾ। ਜੋ ਕੁਝ ਲੈਣਾ ਲੈ ਲੋ ਮੈਥੋਂ, ਮੈਂ ਤੁਹਾਡਾ ਹਾਂ ਵਰਦਾ। ਵੀ ਰੂਪ ਦੇਖ ਕੇ ਮਸਤ ਹੋ ਗਿਆ, ਉਹ ਰੂਪ ਦੇਖ ਕੇ ਮਸਤ ਹੋ ਗਿਆ, ਵਾਂਗ ਲੂਣ ਦੇ ਖਰਦਾ। ਡੁੱਲ ਗਿਆ ਬੇਗੋ ਤੇ ਧੀਰ ਜਮਾਂ ਨਹੀਂ ਧਰਦਾ, ਡੁੱਲ ਗਿਆ ਬੇਗੋ ਤੇ ਧੀਰ।
ਉਹ ਇੰਦਰ ਕਹਿੰਦਾ ਸੌਦਾ ਲੈ ਜਾਓ, ਆਦਰ ਨਾਲ ਬਿਠਾਵੇ। ਓਏ ਇਸ ਦਾ ਮੈਨੂੰ ਨਾਮ ਬਤਾ ਦਿਓ, ਓਏ ਇਸ ਦਾ ਮੈਨੂੰ ਨਾਮ ਬਤਾ ਦਿਓ ਜਿਹੜੀ ਚਿੱਤ ਚਰਾਵੇ। ਓਏ ਨਾਰਾ ਨੇ ਫਿਰ ਨਾਮ ਬਤਾਇਆ, ਓਏ ਨਾਰਾ ਨੇ ਫਿਰ ਨਾਮ ਬਤਾਇਆ। ਇੰਦਰ ਫੇਰ ਸੁਣਾਵੇ ਵੀ ਜੋ ਕੁਛ ਲੈਣਾ ਕਹੋ ਜ਼ਬਾਨੋਂ, ਕੱਢ ਕੱਢ ਥਣ ਫੜਾਵੇ, ਦੇਵਾਂ ਬਿਨ ਪੈਸੇ ਜੇ ਬੇਗੋ ਫਰਮਾਵੇ, ਦੇਵਾਂ ਬਿਨ ਪੈਸੇ।
ਬਈ ਫੇਰ ਨਾਰੀਆਂ ਆਖਣ ਹੱਸ ਕੇ ਸੁਣੀ ਨੀ ਬੇਗੋ ਅੜੀਏ, ਤੇਰੇ ਉੱਤੇ ਡੋਰ ਵਾਣੀਆਂ ਉਹ ਚੁੱਕੀ ਨਾ ਖੜੀਏ। ਮੰਗ ਰੇਸ਼ਮੀ ਥਾਨ ਇਸ ਤੋਂ ਲੈ ਕੇ ਤਾਂਘੇ ਚੜੀਏ, ਜੇ ਹੁਣ ਥਾਨ ਦਵੇ ਨਾ ਖੱਖਾ ਮਾਰ ਕੌਂਸ ਦੇ ਜੜੀਏ। ਫੜ ਕੇ ਬੋਦੀ ਤੋਂ ਬਾਗ ਤਖਾਣਾ ਕੜੀਏ, ਫੜ ਕੇ ਬੋਦੀ।
ਓ ਬਈ ਬੇਗੋ ਆਖੇ ਸੁਣ ਵੇ ਲਾਲਾ, ਕਾਹੇ ਬਹਾਨੇ ਲਾਵੇਂ, ਉਹ ਦੇ ਦੇ ਸੌਦਾ ਜਾਈਏ ਘਰ ਨੂੰ, ਕਾਹਨੂੰ ਮਗਜ ਖਪਾਵੇਂ। ਬਈ ਤੈਂ ਕੀ ਦੇਣਾ ਥਾਨ ਰੇਸ਼ਮੀ, ਉਹ ਤੈਂ ਕੀ ਦੇਣਾ ਥਾਨ ਰੇਸ਼ਮੀ, ਦਮੜੀ ਤੇ ਮਰ ਜਾਵੇਂ। ਪੈਸੇ ਦੇ ਪੁੱਤ ਹੁੰਦੇ ਬਾਣੀਏ, ਬਹੁਤਾ ਕੀ ਅਖਵਾਵੇਂ, ਛੇੜੇ ਨਾਗਣੀਆਂ ਫੇਰ ਪਿੱਛੋਂ ਪਛਤਾਵੇਂ, ਛੇੜੇ ਨਾਗਣੀਆਂ ਫੇਰ।
ਉਹ ਇੰਦਰ ਕਹਿੰਦਾ ਸੁਣੀ ਬੇਗੋ ਮੈਂ ਬਲਿਹਾਰੇ ਜਾਵਾਂ, ਨੀ ਪੈਸੇ ਦਾ ਪੁੱਤ ਕਾਨੂੰ ਦੱਸਦੀ ਮੈਂ ਨਾ ਮੁੱਖ ਕਮਾਵਾਂ। ਓ ਪੈਸੇ ਦਾ ਪੁੱਤ ਕਾਨੂੰ ਦੱਸਦੀ ਮੈਂ ਨਾ ਮੁੱਖ ਕਮਾਵਾਂ। ਓਏ ਕੱਢ ਕੱਢ ਥਣ ਅਗੇਰੀ ਧਰਦਾ, ਓਏ ਕੱਢ ਕੱਢ ਥਣ ਅਗੇਰੀ ਧਰਦਾ, ਮੂਲ ਮੰਗਦਾ ਨਾਵਾਂ। ਹੋਰ ਲੋੜ ਤਾਂ ਕਹੋ ਜ਼ਬਾਨੋਂ, ਛੇਤੀ ਕੱਢ ਫੜਾਵਾਂ। ਬੇਗੋ ਆਖ ਦਵੇ ਅੱਗ ਹੱਟੀ ਨੂੰ ਲਾਵਾਂ, ਬੇਗੋ ਆਖ ਦਵੇ।
ਉਹ ਇੱਕ ਵਾਰ ਤੂੰ ਕਹਿ ਦੇ ਬੇਗੋ ਨਾਰਾਂ ਕਹਿਣ ਸੁਣਾ ਕੇ, ਇਹਨੇ ਕਿਹੜਾ ਲਾਏ ਦੇਵ ਨੀ ਦੇਖ ਲੋ ਉੱਪਰ ਤੇ ਆ ਕੇ। ਵੀ ਕਈ ਲੱਖ ਦਾ ਮਾਲ ਹੱਟੀ ਮੈਂ, ਉਹ ਕਈ ਲੱਖ ਦਾ ਮਾਲ ਹੱਟੀ ਮੈਂ ਬਹਿ ਕਿਵੇਂ ਮਚਾ ਕੇ, ਆਪਣਾ ਕੀ ਨੁਕਸਾਨ ਭੈੜੀਏ ਦੇਖ ਜ਼ਬਾਨ ਹਿਲਾ ਕੇ। ਇੰਦਰ ਕਰੜੇ ਨੂੰ ਦੇਖ ਲਈਏ ਅਜਮਾ ਕੇ, ਇੰਦਰ ਕਰੜੇ ਨੂੰ ਦੇਖ ਲਈਏ।
ਉਹ ਬੇਗੋ ਕਹਿੰਦੀ ਸੁਣ ਵੇ ਇੰਦਰਾ, ਮਿਲਦਿਆਂ ਨੇ ਤਕਦੀਰਾਂ। ਉਹ ਪਹਿਲਾਂ ਦਾਨ ਤਾਂ ਛੋਲੇ ਕੀਤੇ, ਹੁਣ ਤੂੰ ਭਾਲਦਾ ਖੀਰਾਂ। ਅੰਬ ਕਦੇ ਨਾ ਹਾਸਲ ਹੁੰਦੇ ਲਾ ਕੇ ਜੰਡ, ਉਹ ਲਾ ਕੇ ਜੰਡ ਕਰੀਰਾਂ। ਵੀ ਬਾਜ ਕਮਾਈ ਕੁਝ ਨਹੀਂ ਮਿਲਦਾ, ਦੇਣ ਗ੍ਰੰਥ ਨਜ਼ੀਰਾਂ। ਆਸ਼ਕ ਬਣਿਆ ਫਿਰਦਾ ਐਵੇਂ ਦੇ ਕੇ ਚਾਰਕ, ਉਹ ਰਾਂਝੇ ਵਾਂਗੂ ਕੰਨ ਪੜਵਾ ਕੇ ਫੇਰ ਮਿਲਣਗੀਆਂ ਹੀਰਾਂ। ਮੁਸ਼ਕਲ ਥਿਆਉਣਗੀਆਂ ਫੋਟੋ ਤੇ ਤਸਵੀਰਾਂ, ਮੁਸ਼ਕਲ ਥਿਆਉਣਗੀਆਂ।
ਓਏ ਐਨੀ ਗੱਲ ਸੁਣੀ ਇੰਦਰ ਮਲ ਨੇ ਰਤਾ ਦੇਰ ਨਾ ਲਾਈ, ਉਹ ਤੇਲ ਮਿੱਟੀ ਦਾ ਪਾ ਕੇ ਵੀਰੋ ਹੱਟੀ ਨੂੰ ਅੱਗ ਲਾਈ। ਓਏ ਆ ਕੇ ਲੱਗੇ ਬੁਝਾਉਣ ਬਾਣੀਏ, ਓਏ ਆ ਕੇ ਲੱਗੇ ਬੁਝਾਉਣ ਬਾਣੀਏ, ਬੁਝਦੀ ਨਾ ਬੁਝਾਈ। ਓਏ ਨਾਰਾਂ ਗਈਆਂ ਦੌੜ ਦੇਖ ਕੇ, ਓਏ ਨਾਰਾਂ ਗਈਆਂ ਦੌੜ ਦੇਖ ਕੇ, ਛੁੱਟੀ ਤੇ ਠਵਰਾਈ, ਅਗਨੀ ਨਾ ਬੁਝਦੀ ਲਾਲੇ ਦੇਣ ਦਹਾਈ, ਓਏ ਅਗਨੀ ਨਾ ਬੁਝਦੀ।
ਬਈ ਕੀਤਾ ਟੈਲੀਫੋਨ ਸਾਹਿਬ ਨੂੰ, ਬੰਬਾ ਤੁਰਤ ਮੰਗਾਇਆ, ਬੰਬੇ ਨਾਲ ਬਜਾਈ ਅਗਨੀ, ਸਭ ਨੇ ਸ਼ੁਕਰ ਮਨਾਇਆ। ਦੱਸੋ ਕਿਸ ਨੇ ਅੱਗ ਲਗਾਈ, ਸਾਹਿਬ ਨੇ ਫਰਮਾਇਆ। ਸੇਠ ਆਖਦੇ ਇੰਦਰ ਨੇ ਜੀ ਹੇ ਚੰਨ ਚੜਾਇਆ, ਕੋਲੇ ਸਾਹਿਬ ਦੇ ਕੁੱਲ ਵਰਤਾਂਤ ਸੁਣਾਇਆ, ਕੋਲੇ ਸਾਹਿਬ ਦੇ।
ਉਹ ਵੀ ਉਸੇ ਵੇਲੇ ਫੜਿਆ ਇੰਦਰ, ਹੱਥ ਹੱਥਕੜੀ ਲਾਈ। ਝੱਟ ਪੁਲਿਸ ਨੇ ਪਾ ਲਿਆ ਮੁੱਦਾ, ਲੱਗੇ ਕਰਨ ਕਟਾਈ। ਉਹ ਮਾਰ ਮਾਰ ਕੇ ਹੋਸ਼ ਭੁਲਾ ਦੀ, ਉਹ ਮਾਰ ਮਾਰ ਕੇ ਹੋਸ਼ ਭੁਲਾ ਦੀ, ਇੰਦਰ ਦਵੇ ਦੁਹਾਈ। ਮਾਰਨ ਤੇ ਨਾ ਬੱਸ ਕਰੇਂਦੇ ਪੁਲਸੀਏ ਬੜੇ ਕਸਾਈ। ਇੰਦਰ ਕਰੜੇ ਦੀ ਕੀਤੀ ਬਹੁਤ ਚੰਡਾਈ, ਇੰਦਰ ਕਰੜੇ ਦੀ ਕੀਤੀ ਬਹੁਤ ਚੰਡਾਈ।
ਸਾਥੋਂ ਕਦੋਂ ਅੱਗ ਲਗਾਈ, ਪੁੱਛਦੇ ਖੜੇ ਸਿਪਾਹੀ, ਬਈ ਕੋਈ ਉੱਤਰ ਨਾ ਦੇਵੇ ਇੰਦਰ, ਉਹ ਕੋਈ ਉੱਤਰ ਨਾ ਦੇਵੇ ਇੰਦਰ, ਰੋ ਰੋ ਮਾਰੇ ਤਾਹੀ। ਸਾਹਿਬ ਆਖਦਾ ਛੋੜੋ ਇਸ ਨੂੰ, ਸਾਹਿਬ ਆਖਦਾ ਛੋੜੋ ਇਸ ਨੂੰ, ਕੁੱਟਣਾ ਕਰੋ ਮਨਾਹੀ। ਇਹ ਤਾਂ ਕਮਲਾ ਦਿਸੇ ਬਾਣੀਆ, ਤੁਮ ਨਾ ਕਰੋ ਤਬਾਹੀ। ਇੰਦਰ ਦੌੜ ਗਿਆ ਬੇਗੋ ਵਾਲੇ ਰਾਹੀ।
ਨਾਰਾਂ ਗਈਆਂ ਦੌੜ ਘਰਾਂ ਨੂੰ ਚੋਲ ਕਰਦੀਆਂ ਜਾਵਣ, ਨਾਲੇ ਮੁੜ ਮੁੜ ਵੇਖਣ ਪਿੱਛੇ ਖੌਫ ਪੁਲਿਸ ਦਾ ਖਾਵਣ। ਉਹ ਪੱਟਿਆ ਗਿਆ ਵਿਚਾਰਾ ਇੰਦਰ, ਉਹ ਪੱਟਿਆ ਗਿਆ ਵਿਚਾਰਾ ਇੰਦਰ, ਇਸ ਗੱਲੋਂ ਪਛਤਾਵਣ। ਬੇਗੋ ਕਹਿੰਦੀ ਤੁਸੀਂ ਕਰਾਇਆ, ਮੈਂ ਕੀਤੀ ਬਦਨਾਮਣ, ਜੇਕਰ ਸਾਰ ਲਗੇ ਮਾਪੇ ਮਾਰ ਮਕਾਵਣ, ਜੇਕਰ ਸਾਰ ਲਗੇ ਮਾਪੇ।
ਉਹ ਬੇਗੋ ਕਹਿੰਦੀ ਸੁਣੋ ਨੀ ਭੈਣੋ, ਜੇਕਰ ਹਾਲ ਛਪਾਉਣਾ ਨੀ, ਨੇਮ ਧਰਮ ਕਰ ਲਵੋ ਬੈਠ ਕੇ, ਕਿਸੇ ਦੇ ਨਹੀਂ ਬਤਾਉਣਾ ਨੀ। ਜਿਹੜੀ ਜਾ ਕੇ ਘਰੀਂ ਬਤਾਵੇ, ਓ ਜਿਹੜੀ ਜਾ ਕੇ ਘਰੀਂ ਬਤਾਵੇ, ਉਸੇ ਦੇ ਸਿਰ ਲਾਉਣਾ। ਵੀ ਸੌ ਸਗੰਧਾਂ ਲਾ ਕੇ ਤੁਰੀਆਂ, ਕਵੀਆਂ ਦਾ ਫਰਮਾਉਣਾ ਉਹੀ ਹੋਵੇਗਾ, ਜੋ ਡਾਢੇ ਨੂੰ ਭਾਉਣਾ ਉਹੀ ਹੋਵੇਗਾ।
ਰਾਵੀ ਦੇ ਪੁਲ ਚੜੀਆਂ ਜਾ ਕੇ ਬੇਗੋ ਆਪ ਸੁਣਾਵੇ, ਰਾਮ ਲੈ ਲਵੋ ਐਸੇ ਬਹਿ ਕੇ ਹੋਰ ਤੁਰਿਆ ਨਾ ਜਾਵੇ। ਗੂੜੀ ਛਾਇਆ ਵੇਖ ਬਹਿ ਗਈਆਂ, ਉਹ ਗੂੜੀ ਛਾਇਆ ਵੇਖ ਬਹਿ ਗਈਆਂ, ਭਾਬੀ ਆਪ ਬਿਠਾਵੇ। ਇੰਦਰ ਆਉਂਦਾ ਦੇਖਿਆ ਦੂਰੋਂ ਛੱਜੂ ਸਿੰਘ ਬਤਾਵੇ, ਨਾਰਾਂ ਆਖਦੀਆਂ ਖੱਖਾ ਕਾਸ ਨੂੰ ਆਵੇ, ਨਾਰਾਂ ਆਖਦੀਆਂ।
ਬੇਗੋ ਤਾਈ ਆਖਣ ਨਾਰਾ ਸੁਣ ਤੂੰ ਬਾਤ ਹਮਾਰੀ, ਆਪਣੇ ਨਾਲ ਗਿਆ ਦੇ ਖੱਖਾ ਜਾ ਕੇ ਕਰੂ ਖੁਆਰੀ। ਆਪਾਂ ਨੂੰ ਫੜ ਮਾਪੇ ਕੁੱਟਣ, ਓਏ ਆਪਾਂ ਨੂੰ ਫੜ ਮਾਪੇ ਕੁੱਟਣ, ਦੇਖੂ ਖਲਕਤ ਸਾਰੀ। ਮਿੱਟੀ ਪੱਟੂ ਵਿੱਚ ਪਿੰਡ ਦੇ ਕਰਕੇ ਦੇਖ ਵਿਚਾਰੀ, ਮੋੜੋ ਖੱਖੇ ਨੂੰ ਕਰੂ ਖਰਾਬੀ ਭਾਰੀ, ਮੋੜੋ ਖੱਖੇ ਨੂੰ।
ਉਹ ਇੰਦਰ ਜਦੋਂ ਪਹੁੰਚਿਆ ਆ ਕੇ ਇੱਕ ਨਾਰ ਫਰਮਾਵੇ, ਬਈ ਰਾਵੀ ਦੇ ਵਿੱਚ ਛਾਲ ਮਾਰ ਕੇ ਬੇਗੋ ਨੂੰ ਦਿਖਲਾ ਦੇ, ਬਈ ਫੇਰ ਜ਼ਰੂਰ ਮਿਲੂਗੀ ਤੈਨੂੰ, ਉਹ ਫੇਰ ਜ਼ਰੂਰ ਮਿਲੂਗੀ ਤੈਨੂੰ, ਲੱਖ ਸਗੰਧਾਂ ਖਾਵੇ। ਬਈ ਇੰਦਰ ਕਹਿੰਦਾ ਕਹਿ ਨੀ ਬੇਗੋ, ਉਹ ਇੰਦਰ ਕਹਿੰਦਾ ਕਹਿ ਨੀ ਬੇਗੋ, ਜੋ ਤੇਰੇ ਮਨ ਆਵੇ, ਬਈ ਮਾਰ ਭਾਵੇਂ ਨਾ ਮਾਰ ਬਾਣੀਆ, ਬੇਗੋ ਇਹ ਫਰਮਾਵੇ, ਰਾਵੀ ਗਿਰਦੇ ਨੂੰ ਤੈਨੂੰ ਕੌਣ ਹਟਾਵੇ, ਰਾਵੀ ਗਿਰਦੇ ਨੂੰ।
ਉਹ ਬੇਗੋ ਬੇਗੋ ਕਹਿ ਕੇ ਇੰਦਰ ਛਾਲ ਰਵੀ ਵਿੱਚ ਮਾਰੀ, ਉਹ ਗਿਰਦੇ ਸਾਰ ਹੀ ਗਾਇਬ ਹੋ ਗਿਆ ਜੈਸੇ ਖੇਲ ਮਦਾਰੀ। ਉਹ ਮੁੜ ਕੇ ਫੇਰ ਨਜ਼ਰ ਨਹੀਂ ਆਇਆ, ਓਏ ਮੁੜ ਕੇ ਫੇਰ ਨਜ਼ਰ ਨਹੀਂ ਆਇਆ, ਡੁੱਬੀ ਲਾਸ਼ ਵਿਚਾਰੀ। ਉਹ ਉੱਥੇ ਖੜੀਆਂ ਨਾਰਾਂ ਵੇਖਣ ਰੋਵਣ ਜਾਰੋ ਜਾਰੀ, ਬੇਗੋ ਨਾਰੀ ਤੇ ਜਾਨ ਵਾਰਤੀ ਪਿਆਰੀ, ਬੇਗੋ ਨਾਰੀ।
ਉਹ ਬੇਗੋ ਕਹੇ ਸੁਣੋ ਨੀ ਸਈਓ, ਮੇਰੀ ਹੈ ਅਰਜ਼ੋਈ, ਮੇਰੀ ਖਾਤਰ ਇੰਦਰ ਮੱਲ ਨੇ ਜਾਨ ਆਪਣੀ ਖੋਈ। ਜੇ ਹੁਣ ਮੁਖ ਭੁਆਵਾਂ ਉਸ ਤੋਂ ਦਰਗਹਿ ਮਿਲੇ ਨਾ ਟੋਈ। ਰਾਮ ਸੱਤ ਮਨਜ਼ੂਰ ਕਰੋ ਨੀ, ਓ ਰਾਮ ਸੱਤ ਮਨਜ਼ੂਰ ਕਰੋ ਨੀ, ਕਹਾਂ ਜੋੜ ਹੱਥ ਦੋਈ। ਐਨਾ ਕਹਿ ਕੇ ਛਾਲ ਮਾਰਤੀ, ਜਿੰਦੜੀ ਨਹੀਂ ਲਕੋਈ, ਆਪਣੇ ਆਸ਼ਕ ਦੇ ਨਾਲ ਰਵਾਨਾ ਹੋਈ, ਆਪਣੇ ਆਸ਼ਕ ਦੇ ਨਾਲ।
ਉਹ ਥੱਲੇ ਪਈ ਸੀ ਲੋਥ ਯਾਰ ਦੀ, ਕੁਦਰਤ ਨਾਲ ਥਿਆਈ, ਬਈ ਝੱਟ ਨਾਰ ਨੇ ਜੱਫੀ ਪਾ ਕੇ ਛਾਤੀ ਨਾਲ ਲਗਾਈ, ਵੀ ਲੋਥਾਂ ਰੋੜ੍ਹ ਲਈਆਂ ਨੀਰ ਨੇ, ਉਹ ਲੋਥਾਂ ਰੋੜ੍ਹ ਲਈਆਂ ਨੀਰ ਨੇ, ਜੱਫੀ ਪਾਈ ਪਵਾਈ, ਵੀ ਵਿੱਚ ਆਸ਼ਕਾਂ ਸ਼ਾਮਲ ਹੋ ਗਏ, ਆਸ਼ਕ ਦੇਣ ਵਧਾਈ, ਝੂਠੀ ਦੁਨੀਆ ਤੋਂ ਕਰ ਗਏ ਸਫਲ ਕਮਾਈ, ਝੂਠੀ ਦੁਨੀਆ ਤੋਂ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।